ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ north Indian farming channel ਤੇ। ਅੱਜ ਦੀ ਵੀਡੀਓ ਝੋਨੇ ਦੀ ਫਸਲ ਦੇ ਸੰਬੰਧ ਵਿੱਚ ਬਣਾ ਰਹੇ ਹਾਂ, ਕਿਉਂਕਿ ਇਸ ਸਾਲ ਕਾਫੀ ਲੇਟ ਜਾ ਕੇ ਬਰਾਊਨ ਪਲਾਂਟ hopper ਦਾ ਅਟੈਕ ਦਿਖਾਈ ਦੇ ਰਿਹਾ ਤੇ ਕਾਫੀ ਕਿਸਾਨ ਭਰਾਵਾਂ ਨੇ ਪਹਿਲਾਂ ਸਪਰੇਅ ਕਰਤੀ ਸੀਗੀ ਵੈਰਾਈਟੀ, ਉਹਨਾਂ ਦੀ ਪੰਦਰਾਂ ਦਿਨਾਂ ਤੱਕ ਫਸਲ ਵੱਢੀ ਜਾਊਗੀ, ਜਾਂ ਪਹਿਲਾਂ ਸਪਰੇਅ ਤਾਂ ਕੀਤੀ ਸੀਗੀ ਤੇ ਹੁਣ hopper ਦਾ ਅਟੈਕ ਦਿਖਾਈ ਦੇ ਰਿਹਾ, ਕਿ ਅਸੀਂ ਪਹਿਲਾਂ ਵਾਲੇ ਟੈਕਨੀਕਲ ਨੂੰ ਰਿਪੀਟ ਕਰ ਸਕਦੇ ਹਾਂ ਤੇ ਕੁਛ ਲੰਮਾ ਸਮਾਂ ਲੈਣ ਵਾਲੀ ਵੈਰਾਈਟੀ ਦੇ ਥੱਲੇ ਏਰੀਆ ਲੱਗਾ ਵਾ ਤੇ ਉਸ ਦੇ ਵਿੱਚ ਆਪਾਂ ਕਿਵੇਂ ਕੰਟਰੋਲ ਕਰ ਸਕਦੇ ਹਾਂ। ਇਹਨਾਂ ਤਿੰਨਾਂ ਚਾਰਾਂ ਟੌਪਿਕਾਂ ਉੱਤੇ ਪੂਰੀ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕਰਾਂਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜਰੂਰ ਦੇਖੋ ਤੇ ਜਾਣਕਾਰੀ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਓ। ਹਾਂਜੀ ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਵੀ ਜੇ ਤੁਹਾਡੇ ਖੇਤ ਵਿੱਚ ਲੰਮਾ ਸਮਾਂ ਲੈਣ ਵਾਲੀ ਵੈਰਾਈਟੀ ਲੱਗੀ ਵੀ ਆ, ਜਿਵੇਂ ਕਿ ਡੇਢ ਸੌ ਦਿਨ ਤੋਂ ਪਲੱਸ ਟਾਈਮ ਲੈਣ ਵਾਲੀ ਵੈਰਾਈਟੀ ਲੱਗੀ ਵੀ ਆ ਤੇ ਉਸ ਤੇ ਸਪਰੇਅ ਕੀਤੀ ਨੂੰ ਲਗਭਗ ਪੱਚੀ ਦਿਨ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ, ਤੁਸੀਂ ਡਾਈਨੋਟੀਫਰੋਨ oseen ਵਾਲਾ ਸਾਲਟ ਕੀਤਾ ਸੀ ਜਾਂ ਪਾਈਮੈਟਰਾਜੀਨ chess ਵਾਲਾ ਸਾਲਟ ਕੀਤਾ ਸੀ ਜਾਂ ਉਸ ਵਿੱਚ pexalon ਦੀ ਵਰਤੋਂ ਕਰ ਚੁੱਕੇ ਹੋ। ਜਦੋਂ ਤੁਸੀਂ ਖੇਤ ਵਿੱਚ pexalon ਦੀ ਵਰਤੋਂ ਕੀਤੀ ਆ, ਫਿਰ ਤੁਹਾਨੂੰ ਥੋੜ੍ਹਾ ਜਿਹਾ ਡਰਨ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਗੀ। ਥੋੜ੍ਹਾ ਖੇਤ ਨੂੰ ਆਪਦੇ ਨੂੰ ਵਾਚ ਕਰ ਸਕਦੇ ਹੋ, ਖੇਤ ਨੂੰ ਤੁਸੀਂ ਦੇਖ ਸਕਦੇ ਹੋ, ਜੇ ਉਹਦੇ ਵਿੱਚ ਕੋਈ ਥੋੜ੍ਹਾ ਬਹੁਤਾ hopper ਦਿਖਾਈ ਦਿੰਦਾ ਫਿਰ ਤੁਸੀਂ chess ਜਾਂ oseen ਦੀ ਵਰਤੋਂ ਕਰ ਸਕਦੇ ਹੋ ਉਹਦੇ ਵਿੱਚ। ਜੇ ਤੁਸੀਂ ਇਹਨਾਂ ਦੋਨਾਂ ਟੈਕਨੀਕਲਾਂ ਨੂੰ ਪਹਿਲਾਂ ਵਰਤ ਚੁੱਕੇ ਆ, chess ਵਾਲੇ ਟੈਕਨੀਕਲ ਨੂੰ oseen ਦੇ ਉੱਤੇ ਤੁਸੀਂ ਬੇਫਿਕਰ ਹੋ ਕੇ ਵਰਤ ਸਕਦੇ ਹੋ। ਜੇ ਤੁਸੀਂ chess ਵਾਲਾ ਹੀ ਸਾਲਟ ਪਹਿਲਾਂ ਵਰਤਿਆ ਸੀ ਪਾਈਮੈਟਰਾਜੀਨ, ਉਸ ਦੀ ਉਸ ਨੂੰ ਵੀ ਰਿਪੀਟ ਬੇਫਿਕਰ ਹੋ ਕੇ ਕਰ ਸਕਦੇ ਆ। ਬਸ ਖੇਤ ਵਿੱਚ ਕੰਡੀਸ਼ਨ ਇਹ ਹੋਣੀ ਚਾਹੀਦੀ ਆ ਕਿ ਖੇਤ ਵਿੱਚ ਹਰਾਪਣ ਜ਼ਿਆਦਾ ਹੋਵੇ ਤੇ ਇਹ ਦੋਨੇ ਟੈਕਨੀਕਲ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਆ। ਡੋਜ਼ ਇਹਨਾਂ ਦੀ ਨਾਰਮਲ ਹੀ ਵਰਤੋਂ ਕਰਨੀ ਆ ਜਿੰਨੀ ਇਸ ਦੀ ਰਿਕਮੈਂਡ ਕੀਤੀ ਗਈ, ਜਿਵੇਂ ਕਿ ਇੱਕ ਸੌ ਵੀਹ ਗ੍ਰਾਮ chess ਵਾਲੇ ਸਾਲਟ ਦੀ ਵਰਤੋਂ ਆਪਾਂ ਕਰ ਸਕਦੇ ਹਾਂ। ਜੇ ਹੱਦ ਤੋਂ ਜ਼ਿਆਦਾ ਤੇਲੇ ਦਾ ਅਟੈਕ ਦਿਖਾਈ ਦੇ ਰਿਹਾ, ਫੇਰ ਤੁਸੀਂ ਇਹਨਾਂ ਦਾ ਕੰਬੀਨੇਸ਼ਨ ਯਾਨੀ ਕਿ ਦੋਨਾਂ ਨੂੰ ਰਲਾ ਕੇ ਫੇਰ ਸਪਰੇਅ ਕਰ ਸਕਦੇ ਹੋ। ਇਸ ਵਿੱਚ ਥੋੜ੍ਹੀ ਜਿਹੀ ਡਾਈਨੋਟੀਫਰੋਨ ਦੀ ਡੋਜ਼ ਆਪਾਂ ਨੂੰ ਘਟਾਉਣ ਦੀ ਜ਼ਰੂਰਤ ਪਊਗੀ, ਯਾਨੀ ਕਿ oseen ਵਾਲੇ ਸਾਲਟ ਦੀ ਡੋਜ਼ ਆਪਾਂ ਨੂੰ ਘਟਾ ਕੇ ਉਹਨਾਂ ਦੋਨਾਂ ਦੀ ਇਹਨਾਂ ਦੋਨਾਂ ਦੀ ਸਪਰੇਅ ਕਰ ਸਕਦੇ ਹਾਂ। ਇਹ ਆਪਾਂ ਤਾਂ ਹੀ ਕਰਨੀ ਹੈ ਜੇ ਆਪਣੇ ਖੇਤ ਵਿੱਚ ਆਪਾਂ ਨੂੰ ਲੱਗਦਾ ਵੀ ਲੋੜ ਤੋਂ ਜ਼ਿਆਦਾ hopper ਦਿਖਾਈ ਦੇ ਰਿਹਾ। ਅਦਰਵਾਈਜ਼ chess oseen ਦੋਨੇ ਇਕੱਲੀਆਂ ਹੀ ਇਹਨਾਂ ਨੂੰ ਇਹਨੂੰ ਕੰਟਰੋਲ ਕਰ ਲੈਂਦੀਆਂ। ਹਾਂਜੀ ਕਿਸਾਨ ਭਰਾਵੋ, ਹੁਣ ਆਪਾਂ ਜਾਣਦੇ ਹਾਂ ਆਪਣੇ ਖੇਤ ਵਿੱਚ ਸ਼ਾਰਟ ਟਰਮ ਵੈਰਾਈਟੀ ਲੱਗੀ ਆ। ਇੱਕ 'ਚ ਤਾਂ ਹਰਾ ਪਾਣਾ ਯਾਨੀ ਕਿ ਗੋਭ ਤੋਂ ਗਾਂਹ ਹੀ ਲੰਘੀ ਆ ਤੇ ਦੂਸਰੇ ਪੱਖ 'ਚ ਵੇਖੀਏ ਤਾਂ ਵੀ ਉਸਨੇ ਅੱਧ ਤੋਂ ਜ਼ਿਆਦਾ ਦਾਣੇ ਪਕਾ ਲਏ ਆ। ਲਗਭਗ ਪੰਦਰਾਂ ਤੋਂ ਵੀਹ ਦਿਨਾਂ ਤੱਕ ਉਸ ਦੀ ਕਟਾਈ ਹੋ ਜੂਗੀ ਤੇ ਉਹਦੇ ਵਿੱਚ ਖੀਰਲਾ ਪਾਣੀ ਚੱਲ ਰਿਹਾ। ਜੇ ਉਸ ਵਿੱਚ ਉਸਦੇ ਪੱਤਿਆਂ ਵਿੱਚ ਹਰਾਪਣ ਘੱਟ ਚੁੱਕਿਆ ਯਾਨੀ ਕਿ ਉਹ ਪੱਤੇ ਉਸ ਦੇ ਪੱਕਣ ਅਵਸਥਾ ਵੱਲ ਜਾ ਰਹੇ ਆ, ਉਸ ਸਮੇਂ ਤੁਹਾਨੂੰ ਸਿਸਟੈਮਿਕ ਦਵਾਈਆਂ ਦੀ ਵਰਤੋਂ ਉਸ ਵਿੱਚ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਜੇ ਪੱਤੇ ਵਿੱਚ ਦੀ ਰਚ ਕੇ ਹੀ hopper ਨੂੰ ਕੰਟਰੋਲ ਕਰਦੀਆਂ। ਉੱਥੇ ਤੁਸੀਂ ਗੈਸ ਵਾਲੀ ਵਰ ਸਪਰੇਅ ਦੀ ਵਰਤੋਂ ਕਰ ਸਕਦੇ ਆ, ਉਹ ਵੀ ਤਾਂ ਹੀ ਕਰਨੀ ਹੈ ਜੇ ਤੁਹਾਡੇ ਖੇਤ ਵਿੱਚ ਦੌਗੀਆਂ ਬਣ ਰਹੀਆਂ, ਲੋੜ ਤੋਂ ਜ਼ਿਆਦਾ hopper ਦਿਖਾਈ ਦੇ ਰਿਹਾ। ਜੇ ਖੇਤ ਵਿੱਚ ਹਰਾਪਣ ਪੂਰਾ ਪ੍ਰੋਪਰ ਤਰੀਕੇ ਨਾਲ ਚੱਲ ਰਿਹਾ ਅਤੇ ਖੇਤ ਵਿੱਚ ਸਟੇਜ ਚੱਲ ਰਹੀ ਹੈ ਮਿਲਕਿੰਗ ਗੇਨ, ਯਾਨੀ ਕਿ ਮਿਠਾਸ ਵਾਲੀ ਸਟੇਜ ਚੱਲ ਰਹੀ ਆ, ਉਸ ਸਮੇਂ ਤੁਸੀਂ chess oseen ਦੀ ਵਰਤੋਂ ਕਰੋਗੇ, ਉਹ ਬਹੁਤ ਵਧੀਆ ਤਰੀਕੇ ਨਾਲ ਇਸ ਨੂੰ ਕੰਟਰੋਲ ਕਰ ਸਕਦੀ ਆ। ਇਸ ਤੋਂ ਬਾਅਦ ਆਪਾਂ ਜਾਣਦੇ ਹਾਂ ਵੀ ਕਾਫੀ ਕਿਸਾਨ ਭਰਾਵਾਂ ਨੇ ਸਪਰੇਅ ਗੋਭ ਸਮੇਂ ਕੀਤੀ ਸੀ, ਕੋਈ ਕੋਈ ਬੱਲੀ ਜਦੋਂ ਬਾਹਰ ਨਿਕਲਣ ਲੱਗੀ ਸੀ ਉਸ ਸਮੇਂ ਸਪਰੇਅ ਕੀਤੀ ਸੀ। ਲਗਭਗ ਦਸ ਦਿਨ ਹੋ ਚੁੱਕੇ ਆ, ਬਾਰਾਂ ਦਿਨ ਹੋ ਚੁੱਕੇ ਆ। ਉਹ ਤੁਸੀਂ ਆਪਦੇ ਖੇਤ ਦੀ ਸਥਿਤੀ ਦੇਖ ਕੇ ਹੀ ਸਪਰੇਅ ਕਰਨੀ ਹੈ, ਇਹ ਨਹੀਂ ਵੀ ਜੇ ਗੁਆਂਢੀ ਕਰਨ ਲੱਗ ਗਿਆ ਤਾਂ ਮੈਂ ਵੀ ਇਸ ਤੋਂ ਲੈ ਕੇ ਇਸ ਦੀ ਰੀਸ ਕਰੂੰਗਾ ਜਾਂ ਇਸ ਦੇ ਨਾਲ ਹੀ ਸਪਰੇਅ ਕਰੂੰਗਾ। ਫਾਲਤੂ ਖਰਚੇ ਤੋਂ ਥੋੜ੍ਹਾ ਗੁਰੇਜ਼ ਕਰਿਆ ਕਰੋ। ਜਿੱਥੇ ਤੇਲੇ ਦਾ ਅਟੈਕ ਵੀ ਉਹਨਾਂ ਖੇਤਾਂ ਵਿੱਚ ਜ਼ਿਆਦਾ ਦਿਖਾਈ ਦੇ ਰਿਹਾ ਜਿੱਥੇ ਲੋੜ ਤੋਂ ਜ਼ਿਆਦਾ ਯੂਰੀਆ ਦੀ ਵਰਤੋਂ ਕੀਤੀ ਗਈ ਆ। ਝੋਨੇ ਦੀ ਫਸਲ ਨੂੰ ਹਰਾਪਣ ਜ਼ਿਆਦਾ ਵਧਾਉਣ ਲਈ ਕੁਛ ਕਹਿ ਦਾਣੇਦਾਰ ਜ਼ਹਿਰਾਂ ਵਰਤੀਆਂ ਗਈਆਂ ਜਾਂ ਥਰਿਨ ਗਰੁੱਪ ਦੀ ਵਰਤੋਂ ਜ਼ਿਆਦਾ ਵਰਤ ਕੀਤੀ ਗਈ ਆ, ਉਸ ਖੇਤਾਂ ਵਿੱਚ ਜ਼ਿਆਦਾ hopper ਦਾ ਅਟੈਕ ਦਿਖਾਈ ਦੇ ਰਿਹਾ। ਅਦਰਵਾਈਜ਼ ਖੇਤ ਸਾਫ਼ ਆ, ਕੋਈ ਮਾਈਨਰ ਅਟੈਕ ਆ, ਨੋਰਮਲ ਕੈਮੀਕਲ ਨਾਲ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਇਸ ਨੂੰ ਕੰਟਰੋਲ ਕਰ ਸਕਦੇ ਹੋ। ਇਸ ਦੇ ਵੀਡੀਓ ਦੇ ਸੰਬੰਧ ਵਿੱਚ ਕੋਈ ਵੀ ਸਵਾਲ ਜਵਾਬ ਹੋਵੇ ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ, ਜਾਂ ਤੁਸੀਂ ਸਾਨੂੰ ਇੰਸਟਾਗ੍ਰਾਮ, ਫੇਸਬੁੱਕ, WhatsApp ਉੱਤੇ ਮੈਸੇਜ ਰਾਹੀਂ ਵੀ ਪੁੱਛ ਸਕਦੇ ਹੋ। ਜਾਣਕਾਰੀ ਚੰਗੀ ਲੱਗੇ ਤਾਂ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਜ਼ਰੂਰ ਕਰਿਓ। ਧੰਨਵਾਦ ਜੀ।